ਸਤਿ ਸ਼੍ਰੀ ਅਕਾਲ ਜੀ। ਦੋ ਪੁੱਤਰਾਂ ਦੇ ਬਾਵਜੂਦ ਵੀ ਮੈਂ ਇਕੱਲਾ। ਗੇਜੇ ਦੇ ਵਿਆਹ ਹੋਏ ਨੂੰ 8 ਸਾਲ ਹੋ ਚੁੱਕੇ ਸਨ, ਪਰ ਘਰ ਬੱਚਿਆਂ ਦੀਆਂ ਕਿਲਕਾਰੀਆਂ ਬਿਨਾਂ ਸੁੰਨਾ ਸੀ। ਗੇਜੇ ਦੀ ਘਰਵਾਲੀ ਬੇਅੰਤੀ ਨੂੰ ਬੱਚਾ ਨਾ ਹੋਣ ਕਰਕੇ ਬਹੁਤ ਕੁਝ ਸੁਣਨਾ ਪੈਂਦਾ ਸੀ। ਉਹ ਉੱਪਰੋਂ ਤਾਂ ਲੋਕਾਂ ਦੇ ਤਾਅਨੇ ਮਿਹਣੇ ਬਰਦਾਸ਼ਤ ਕਰ ਜਾਂਦੀ, ਪਰ ਅੰਦਰੀ ਅੰਦਰੀ ਇਹ ਝੋਰਾ ਉਸ ਨੂੰ ਵੱਢ-ਵੱਢ ਖਾ ਰਿਹਾ ਸੀ। ਗੇਜਾ ਜਦੋਂ ਸ਼ਾਮ ਨੂੰ ਦਿਹਾੜੀ ਕਰਕੇ ਘਰ ਆਉਂਦਾ ਤਾਂ ਬੇਅੰਤੀ ਉਸ ਕੋਲੋਂ ਆਪਣਾ ਦੁੱਖ ਫਰੋਲਦੀ, ਪਰ ਗੇਜਾ ਬੇਪਰਵਾਹ ਬੰਦਾ ਸੀ। ਉਹ ਬੇਅੰਤੀ ਨੂੰ ਸਮਝਾਉਂਦਾ ਕਿ ਐਵੇਂ ਨਾ ਫਿਕਰ ਕਰਿਆ ਕਰ, ਜਦੋਂ ਬਾਬੇ ਦੀ ਮਿਹਰ ਹੋਈ ਆਪਣੀ ਖਾਲੀ ਝੋਲੀ ਵੀ ਭਰ ਜਾਵੇਗੀ। ਅਪ੍ਰੈਲ ਦਾ ਮਹੀਨਾ ਸੀ, ਕਣਕਾਂ ਦੀ ਵਾਢੀ ਦਾ ਜ਼ੋਰ ਸੀ। ਗੇਜਾ ਪਿੰਡ ਦੇ ਜ਼ਿਮੀਂਦਾਰਾਂ ਦੀ ਕਮਾਈ ਨਾਲ ਵਾਢੀ ਕਰ ਰਿਹਾ ਸੀ। ਹਫ਼ਤੇ ਬਾਅਦ ਜਦੋਂ ਉਹ ਘਰ ਆਇਆ ਤਾਂ ਬੇਅੰਤੀ ਬਹੁਤ ਖੁਸ਼ ਸੀ। ਗੇਜੇ ਨੇ ਬੇਅੰਤੀ ਨੂੰ ਖੁਸ਼ੀ ਦਾ ਕਾਰਨ ਪੁੱਛਿਆ। ਬੇਅੰਤੀ ਨੇ ਦੱਸਿਆ ਕਿ ਮਾਈ ਰੱਜੀ ਬਾਬਾ ਗੁੱਦੜ ਜੀ ਦੇ ਦਰਬਾਰ ਤੇ ਕੀਤੀਆਂ ਅਰਦਾਸਾਂ ਸਵੀਕਾਰ ਹੋ ਗਈਆਂ ਨੇ। ਵਾਹਿਗੁਰੂ ਜੀ ਨੇ ਆਪਣੀ ਖਾਲੀ ਝੋਲੀ ਭਰ ਦਿੱਤੀ ਏ, ਉਹ ਮਾਂ ਬਣਨ ਵਾਲੀ ਏ। ਬੇਅੰਤੀ ਦੀ ਗੱਲ ਸੁਣ ਕੇ ਗੇਜੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਸ ਦੇ ਹੱਥ ਆਪ ਮੁਹਾਰੇ ਹੀ ਪ੍ਰਮਾਤਮਾ ਲਈ ਸ਼ੁਕਰਾਨੇ ਵਜੋਂ ਜੁੜ ਗਏ। 9 ਮਹੀਨੇ ਬਾਅਦ ਬੇਅੰਤੀ ਨੇ ਸਰਕਾਰੀ ਹਸਪਤਾਲ ਵਿੱਚ ਦੋ ਜੌੜੇ ਮੁੰਡਿਆਂ ਨੂੰ ਜਨਮ ਦਿੱਤਾ। ਦੋਨੋਂ ਬੱਚੇ ਪੂਰੀ ਤਰ੍ਹਾਂ ਨਾਲ ਤੰਦਰੁਸਤ ਸਨ। ਉਸ ਦਿਨ ਗੇਜੇ ਨੇ ਆਪਣੀ ਸਾਰੀ ਮਿੱਤਰ ਮੰਡਲੀ ਨੂੰ ਰੱਜਵੀਂ ਪਾਰਟੀ ਦਿੱਤੀ। ਸਾਰੇ ਗੇਜੇ ਦੇ ਘਰ ਆਈ ਇਸ ਵੱਡੀ ਖੁਸ਼ੀ ਵਿੱਚ ਬਹੁਤ ਜ਼ਿਆਦਾ ਖੁਸ਼ ਸਨ। ਦਿਨ ਲੰਘਦੇ ਗਏ, ਗੇਜੇ ਦੇ ਬੱਚੇ ਵੱਡੇ ਹੋਣ ਲੱਗੇ। ਉਹ ਸਕੂਲ ਤਾਂ ਜਾਣ ਲੱਗੇ, ਪਰ ਪੜ੍ਹਾਈ ਵਿੱਚ ਉਹਨਾਂ ਦਾ ਮਨ ਨਹੀਂ ਸੀ। ਇਸ ਲਈ ਗੇਜਾ ਉਹਨਾਂ ਨੂੰ ਆਪਣੇ ਨਾਲ ਹੀ ਜ਼ਿਮੀਂਦਾਰਾਂ ਦੇ ਕੰਮ ਤੇ ਲਿਜਾਣ ਲੱਗਾ। ਦੋਨੋਂ ਮੁੰਡੇ ਹੁਣ ਜਵਾਨ ਹੋ ਗਏ ਸਨ, ਕੰਮ ਵੀ ਵਧੀਆ ਕਰਦੇ ਸਨ। ਬੇਅੰਤੀ ਗੇਜੇ ਨਾਲ ਗੱਲਾਂ ਕਰਦੀ ਕਹਿੰਦੀ ਕਿ ਹੁਣ ਮੈਂ ਬਿਮਾਰ ਰਹਿੰਦੀ ਹਾਂ, ਕਿਉਂ ਨਾ ਆਪਾਂ ਮੁੰਡਿਆਂ ਦਾ ਵਿਆਹ ਕਰ ਲਈਏ। ਘਰ ਨੂੰਹਾਂ ਆਉਣਗੀਆਂ ਤਾਂ ਮੇਰਾ ਵੀ ਚੁੱਲ੍ਹੇ ਚੌਂਕੇ ਤੋਂ ਖਹਿੜਾ ਛੁੱਟ ਜਾਵੇਗਾ। ਗੇਜੇ ਨੇ ਦੋਵੇਂ ਮੁੰਡਿਆਂ ਦੇ ਵਿਆਹ ਬੜੀ ਰੀਝ ਨਾਲ ਕੀਤੇ। ਢੋਲ ਵੱਜੇ, ਰੌਣਕਾਂ ਲੱਗੀਆਂ। ਬੇਅੰਤੀ ਦੀਆਂ ਅੱਖਾਂ ਵਿੱਚ ਉਹ ਸੁਪਨੇ ਸਨ ਜੋ ਉਸਨੇ ਸਾਲਾਂ ਤੱਕ ਆਪਣੇ ਸੀਨੇ ਵਿੱਚ ਸਾਂਭ ਕੇ ਰੱਖੇ ਹੋਏ ਸਨ। ਉਹ ਸੋਚਦੀ ਸੀ ਕਿ ਹੁਣ ਘਰ ਭਰ ਜਾਵੇਗਾ, ਕਿਲਕਾਰੀਆਂ, ਹਾਸੇ ਠੱਠੇ, ਨੂੰਹਾਂ ਦੇ ਬੋਲ ਤੇ ਮੇਰਾ ਹੱਥ ਵੀ ਕੁਝ ਹੌਲਾ ਹੋ ਜਾਵੇਗਾ। ਪਰ ਸਮਾਂ ਆਪਣੀ ਚਾਲ ਚੱਲ ਗਿਆ। ਇੱਕ ਦਿਨ ਦੋਨੋਂ ਮੁੰਡੇ ਗੇਜੇ ਕੋਲ ਆਏ ਤੇ ਕਹਿਣ ਲੱਗੇ, ਅਸੀਂ ਵੱਖ ਰਹਿਣਾ ਚਾਹੁੰਦੇ ਹਾਂ। ਇਹ ਸ਼ਬਦ ਗੇਜੇ ਦੇ ਕੰਨਾਂ ਵਿੱਚ ਪਏ ਤਾਂ ਉਸਨੇ ਕੁਝ ਨਹੀਂ ਕਿਹਾ। ਬੇਅੰਤੀ ਵੀ ਚੁੱਪ ਹੀ ਰਹੀ। ਮਾਂ-ਬਾਪ ਦੇ ਦਿਲ ਟੁੱਟਦੇ ਨੇ, ਪਰ ਆਵਾਜ਼ ਨਹੀਂ ਕਰਦੇ। ਘਰ ਜੋ ਕਦੇ ਬੱਚਿਆਂ ਦੀਆਂ ਕਿਲਕਾਰੀਆਂ ਨਾਲ ਭਰਿਆ ਸੀ, ਹੁਣ ਉਹ ਫੇਰ ਸੁੰਨਾ ਹੋ ਗਿਆ। ਇਸ ਵਾਰ ਹੋਰ ਵੀ ਜ਼ਿਆਦਾ। ਬੇਅੰਤੀ ਦੀ ਸਿਹਤ ਹੌਲੀ-ਹੌਲੀ ਡਿੱਗਣ ਲੱਗੀ। ਪਹਿਲਾਂ ਕਮਜ਼ੋਰੀ, ਫਿਰ ਦਰਦ, ਫਿਰ ਹਸਪਤਾਲਾਂ ਦੇ ਚੱਕਰ। ਇੱਕ ਦਿਨ ਡਾਕਟਰ ਨੇ ਚੁੱਪਚਾਪ ਕਿਹਾ, ਕੈਂਸਰ ਹੈ, ਸਮਾਂ ਤੇ ਪੈਸਾ ਦੋਵੇਂ ਲੱਗਣਗੇ। ਉਸ ਰਾਤ ਗੇਜਾ ਬਹੁਤ ਦੇਰ ਤੱਕ ਜਾਗਦਾ ਰਿਹਾ। ਬੇਅੰਤੀ ਸੌਂ ਰਹੀ ਸੀ, ਉਸ ਦਾ ਸਾਹ ਹੌਲੀ-ਹੌਲੀ ਚੱਲ ਰਿਹਾ ਸੀ। ਗੇਜੇ ਨੇ ਆਪਣੇ ਹੱਥਾਂ ਦੀਆਂ ਲਕੀਰਾਂ ਵੱਲ ਤੱਕਿਆ, ਜੋ ਸਾਰੀ ਉਮਰ ਦਿਹਾੜੀ ਕਰ ਕਰਕੇ ਕੱਸ ਗਈਆਂ ਸਨ। ਬਜ਼ੁਰਗ ਹੋਣ ਦੇ ਬਾਵਜੂਦ ਗੇਜਾ ਫਿਰ ਕੰਮ ਤੇ ਜਾਣ ਲੱਗ ਗਿਆ, ਕਿਉਂਕਿ ਬੇਅੰਤੀ ਦੇ ਇਲਾਜ ਲਈ ਉਸ ਨੂੰ ਪੈਸਿਆਂ ਦੀ ਲੋੜ ਸੀ।
ਉਹ ਬੇਅੰਤੀ ਨੂੰ ਬੀਕਾਨੇਰ ਤੱਕ ਇਲਾਜ ਲਈ ਲੈ ਕੇ ਗਿਆ। ਰੇਤਲੇ ਰਸਤੇ, ਤਪਦੀ ਧੁੱਪ, ਹਸਪਤਾਲਾਂ ਦੀਆਂ ਲਾਈਨਾਂ, ਪਰ ਗੇਜੇ ਦੀ ਇੱਕ ਹੀ ਜਿੱਦ ਸੀ, ਮੇਰੀ ਬੇਅੰਤੀ ਬਚ ਜਾਵੇ। ਪਰ ਕਿਸਮਤ ਨੇ ਸੁਣਿਆ ਨਹੀਂ। ਇੱਕ ਦਿਨ ਹਸਪਤਾਲ ਦੇ ਕਮਰੇ ਵਿੱਚ ਬੇਅੰਤੀ ਨੇ ਗੇਜੇ ਦਾ ਹੱਥ ਫੜਿਆ। ਅੱਖਾਂ ਭਰ ਆਈ, ਹੌਲੀ ਆਵਾਜ਼ ਵਿੱਚ ਕਿਹਾ, "ਗੇਜਿਆ, ਮੈਂ ਤੈਨੂੰ ਬਹੁਤ ਥਕਾ ਦਿੱਤਾ। ਮੁੰਡਿਆਂ ਨੂੰ ਕੁਝ ਨਾ ਕਹੀਂ, ਰੱਬ ਦੀ ਰਜ਼ਾ ਸਮਝੀਂ।" ਉਪਰੋਕਤ ਸ਼ਬਦ ਪੂਰੇ ਵੀ ਨਹੀਂ ਹੋਏ ਸਨ ਕਿ ਬੇਅੰਤੀ ਪੂਰੀ ਹੋ ਗਈ। ਉਸ ਦਿਨ ਗੇਜਾ ਸੱਚਮੁੱਚ ਬੁੱਢਾ ਹੋ ਗਿਆ। ਚਿਤਾ ਦੀ ਅੱਗ ਠੰਡੀ ਹੋ ਗਈ। ਲੋਕ ਘਰ ਮੁੜ ਗਏ, ਪਰ ਗੇਜੇ ਦੀ ਜ਼ਿੰਦਗੀ ਉੱਥੇ ਹੀ ਰੁਕ ਗਈ। ਰਾਤ ਨੂੰ ਗੇਜਾ ਅਕਸਰ ਅਸਮਾਨ ਵੱਲ ਤੱਕਦਾ ਤੇ ਭਰੀ ਆਵਾਜ਼ ਵਿੱਚ ਕਹਿੰਦਾ, "ਰੱਬਾ, ਮੈਂ ਕੀ ਮਾੜਾ ਕੀਤਾ ਸੀ? ਬੜੀਆਂ ਅਰਦਾਸਾਂ ਕਰਕੇ ਪੁੱਤ ਮੰਗੇ ਸੀ। ਅੱਜ ਦੋ ਦੋ ਪੁੱਤਰਾਂ ਹੋਣ ਦੇ ਬਾਵਜੂਦ ਵੀ ਮੈਂ ਇਕੱਲਾ ਹਾਂ। ਰੱਬਾ, ਤੂੰ ਮੈਨੂੰ ਵੀ ਬੇਅੰਤੀ ਦੇ ਨਾਲ ਹੀ ਚੁੱਕ ਲੈਂਦਾ।" ਉਸ ਰਾਤ ਗੇਜਾ ਪਹਿਲੀ ਵਾਰ ਖੁੱਲ੍ਹ ਕੇ ਰੋਇਆ। ਨਾ ਹੰਝੂ ਪੂੰਝੇ, ਨਾ ਕਿਸੇ ਤੋਂ ਲੁਕੋਏ। ਉਹ ਰੋਇਆ ਜਿਵੇਂ ਸਾਲਾਂ ਤੋਂ ਦਿਲ ਵਿੱਚ ਦੱਬਿਆ ਦਰਦ ਅੱਜ ਆਜ਼ਾਦ ਹੋ ਗਿਆ ਹੋਵੇ। ਸਵੇਰ ਹੋਈ ਤਾਂ ਪਿੰਡ ਨੇ ਦੇਖਿਆ, ਗੇਜਾ ਇਸ ਦੁਨੀਆ ਤੋਂ ਚਲਾ ਗਿਆ ਸੀ। ਉਸ ਦੀ ਅਰਥੀ ਦੇ ਨਾਲ ਉਸ ਦੇ ਪੁੱਤਰ ਤੁਰ ਰਹੇ ਸਨ, ਪਰ ਇਸ ਵਾਰੀ ਭਾਰ ਮੋਢਿਆਂ ਤੇ ਨਹੀਂ, ਦਿਲਾਂ ਤੇ ਸੀ। ਸਿਆਣੇ ਕਹਿੰਦੇ ਨੇ, ਕਈ ਮਾਪੇ ਬੱਚਿਆਂ ਲਈ ਜਿਉਂਦੇ ਨੇ ਤੇ ਕਈ ਮਾਪੇ ਬੱਚਿਆਂ ਦੀ ਉਡੀਕ ਵਿੱਚ ਮਰ ਜਾਂਦੇ ਨੇ, ਕਿਉਂਕਿ ਸਭ ਤੋਂ ਵੱਡੀ ਇਕੱਲਤਾ ਉਹ ਹੁੰਦੀ ਹੈ ਜੋ ਆਪਣੇ ਹੋਣ ਦੇ ਬਾਵਜੂਦ ਮਿਲੇ। ਸਾਨੂੰ ਮਾਤਾ ਪਿਤਾ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ, ਉਹਨਾਂ ਦਾ ਦੇਣ ਅਸੀਂ ਸਾਰੀ ਉਮਰ ਨਹੀਂ ਦੇ ਸਕਦੇ। ਕਹਾਣੀ ਕਿਵੇਂ ਦੀ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।